ਸਤਿ ਸ਼੍ਰੀ ਅਕਾਲ, can TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਨਰਿੰਦਰ ਸਿੰਘ ਕਲੇਰ। ਅਸੀਂ ਅਕਸਰ ਫਿਲਮਾਂ ਦੇ ਵਿੱਚ ਕਈ ਅਜਿਹੀਆਂ ਜ਼ਿੰਦਗੀਆਂ ਦੇਖੀਆਂ ਜਿੱਥੇ ਕਿ ਇੱਕ ਕਹਿੰਦੇ ਆ ਕਿ ਅਜਿਹੇ ਪਿੰਡ ਚੋਂ, ਸ਼ਹਿਰ ਦੇ ਵਿੱਚੋਂ ਬੱਚਾ ਕੋਈ ਉੱਠਦਾ ਤੇ ਉਹ ਜਿਵੇਂ ਫਿਲਮ ਦੀ ਸਟੋਰੀ ਚੱਲਦੀ ਆ, ਉਹ ਇੱਕ ਵਧੀਆ ਐਕਟਰ ਦਿਖਾਉਂਦੇ ਆ ਤੇ ਉਹ ਇੱਕ ਰੇਸ ਤੇ ਇੱਕ ਕਿਸੇ ਵੀ ਬਾਕਸਿੰਗ ਦੀ ਰਿੰਗ ਦੇ ਵਿੱਚੋਂ ਕਿਵੇਂ ਵੱਡੇ ਵੱਡੇ ਮੈਡਲਾਂ ਦੇ ਵਿੱਚ ਫਿਰ ਉਹ ਕਿਵੇਂ ਦੁਨੀਆ ਦੇ ਵਿੱਚ ਛਾਉਂਦਾ ਆ, ਅਸੀਂ ਫਿਲਮਾਂ ਦੇ ਵਿੱਚ ਦੇਖਿਆ ਹੋਣਾ। ਪਰ ਮੇਰੇ ਪਿੱਛੇ ਤਸਵੀਰਾਂ ਜਨਾਬ ਇਹ ਆਪਣੇ ਪੰਜਾਬ ਦੀਆਂ ਨੇ। ਇਹ ਆਪਣੇ ਪੰਜਾਬ ਦੇ ਜ਼ਿਲ੍ਹਾ ਲੁਧਿਆਣਾ ਦੇ ਸ਼ਹਿਰ ਮੰਡੀ ਮੁੱਲਾਂਪੁਰ ਦੇ ਉਹ ਇਹ ਤਗਮੇ ਜਿੱਤਣ ਵਾਲੇ ਖਿਡਾਰੀ ਹੈ ਜਿਨ੍ਹਾਂ ਨੇ ਮੰਡੀ ਮੁੱਲਾਂਪੁਰ ਸ਼ਹਿਰ ਦੇ ਵਾਰੀਅਰ ਜਰਨੀ ਡੋਜੋ ਜਿਹੜਾ ਫੈਡਰੇਸ਼ਨ ਆ, ਇਹਨਾਂ ਦੇ ਇੱਥੇ ਇਸ ਤਰ੍ਹਾਂ ਦੀ ਟ੍ਰੇਨਿੰਗ ਲਈ ਹੈ ਤੇ ਜੋ ਇਹਨਾਂ ਦੇ ਅੰਦਰ ਚੱਲਦਾ ਪਿਆ ਹੈ ਆਪਣੇ ਭਵਿੱਖ ਨੂੰ ਲੈ ਕੇ ਤੇ ਇਹਨਾਂ ਦਾ ਭਵਿੱਖ ਸਿਰਜਣ ਵਾਲੇ ਇਹਨਾਂ ਦੇ ਬੜੇ ਮਾਣਯੋਗ ਕੋਚ ਸਾਹਿਬਾਨ ਦੇ ਨਾਲ ਅਜਿਹੀ ਗੱਲ ਕਰਾਂਗੇ ਜੋ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਕਿਵੇਂ ਅੱਗੇ ਵਧਣਾ, ਕਿਉਂਕਿ ਹਰ ਕੋਈ ਮਾਪਾ ਇਹ ਸੋਚਦਾ ਪਿਆ ਹੈ ਕਿ ਸਾਡੇ ਬੱਚੇ ਵਧੀਆ ਪੜ੍ਹਦੇ ਪਏ ਆ, ਪਰ ਪੜ੍ਹਾਈ ਦੇ ਨਾਲ ਅਜਿਹੀ ਕੀ ਚੀਜ਼ ਹੋਵੇ ਮੇਰੀ ਬੇਟੀ ਨੂੰ ਜਾਂ ਮੇਰੇ ਬੇਟੇ ਨੂੰ ਜਿਹੜੇ ਕਿ ਉਸ ਤੇ ਸੁਰੱਖਿਆ ਦੇ ਲਈ ਤੇ ਉਸ ਦੇ ਭਵਿੱਖ ਦੋਨਾਂ ਦੇ ਲਈ ਕਾਰਗਰ ਹੋਵੇ। ਤਾਂ ਇਹ ਜਿਉਂਦੀਆਂ ਜਾਗਦੀਆਂ ਮਿਸਾਲਾਂ ਨੇ। ਇਹਨਾਂ ਬੱਚਿਆਂ ਦੇ ਵੱਲੋਂ ਕਾਮਨਵੈਲਥ ਗੇਮਸ ਦੇ ਵਿੱਚ ਕਰਾਟੇਸ ਦੇ ਵਿੱਚ ਵੱਡੇ ਵੱਡੇ ਤਗਮੇ ਗੋਲਡਨ, ਸਿਲਵਰ, ਬ੍ਰੌਂਜ਼ ਸਭ ਜਿੱਤੇ ਹੋਏ ਆ। ਤੇ ਇਸ ਤੋਂ ਬਾਅਦ ਜੋ ਇਹਨਾਂ ਦੇ ਸਵਾਗਤ ਦੇ ਲਈ ਏਅਰਪੋਰਟ ਤੋਂ ਲੈ ਕੇ ਲੁਧਿਆਣੇ ਤੱਕ ਪਹੁੰਚਣਾ ਤੇ ਲੁਧਿਆਣੇ ਤੋਂ ਜਿਸ ਤਰ੍ਹਾਂ ਰੋਡ ਸ਼ੋਅ ਕੱਢਿਆ ਗਿਆ ਤੇ ਪੂਰੀਆਂ ਜਿਹੜੀਆਂ ਆਪਣੇ ਮਾਣਯੋਗ ਹਸਤੀਆਂ, ਡੀਸੀ ਸਾਹਿਬਾਨ ਆ, ਸਾਰਿਆਂ ਦੇ ਵੱਲੋਂ ਮਾਣ ਦਿੱਤਾ ਗਿਆ। ਤਸਵੀਰਾਂ ਵੀ ਤੁਸੀਂ ਦੇਖਦੇ ਪਏ ਹੋ। ਇੱਕ ਵਾਰ ਤਾਰੁਫ਼ ਕਰਾ ਦਿੰਦਾ ਵਾਂ ਕੋਚ ਸਾਹਿਬਾਨ ਤੋਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਇਹ ਸਰ ਜਿਸ ਤਰ੍ਹਾਂ ਇਹ ਹੀਰੇ ਦੇਖਦੇ ਪਿਆ ਮੈਂ ਇਸ ਤੋਂ ਪਹਿਲਾਂ ਵੀ ਇੱਕ ਵਾਰ ਆਪਾਂ ਗੱਲਬਾਤ ਕੀਤੀ ਸੀ, ਉਦੋਂ ਇੱਕ ਸੁਪਨਾ ਸੀ, ਹੁਣ ਇਹ ਸੁਪਨਾ ਪੂਰਾ ਹੋ ਗਿਆ।
ਜੀ।
ਪਹਿਲਾਂ ਤਾਂ ਸਾਡੇ ਵੱਲੋਂ, ਸਾਰੇ ਦਰਸ਼ਕਾਂ ਦੇ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਤੇ ਪੂਰੀ ਟੀਮ ਨੂੰ ਵਧਾਈਆਂ। ਇਹ ਸੁਪਨਾ ਜਦੋਂ ਸਾਕਾਰ ਹੋ ਗਿਆ ਤਾਂ ਪਹਿਲਾਂ ਤਾਂ ਜ਼ਿਹਨ ਦੇ ਵਿੱਚ ਕੀ ਚੱਲਦਾ ਪਿਆ?
ਸਰ, ਸਾਨੂੰ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਇੱਕ ਮਹੀਨੇ ਜੋ ਮਿਹਨਤ ਕੀਤੀ ਸੀ, ਉਸ ਬੱਚਿਆਂ ਨੇ ਉਸ ਮਿਹਨਤ ਦਾ ਫਲ ਸਾਨੂੰ ਦਿੱਤਾ ਹੈ। ਮੈਡਲ ਜਿੱਤ ਕੇ ਆਏ, ਆਪਣੇ ਦੇਸ਼ ਦਾ, ਆਪਣੇ ਸੂਬੇ ਦਾ ਨਾਮ ਰੋਸ਼ਨ ਕੀਤਾ। ਸਾਨੂੰ ਤਾਂ ਬਹੁਤ ਜ਼ਿਆਦਾ ਹੀ ਖੁਸ਼ੀ ਹੋ ਰਹੀ ਹੈ ਤੇ ਸਾਡੇ ਫੈਡਰੇਸ਼ਨ, ਸਾਡੀ ਅਕੈਡਮੀ ਲਈ ਮਾਣ ਵਾਲੀ ਗੱਲ ਹੈ। ਕਿੰਨਾ ਬੱਚਿਆਂ ਨੇ ਦਿਨ ਰਾਤ ਮਿਹਨਤ ਕੀਤੀ ਸੀ ਤੇ ਆਪਣੀ ਸਟੱਡੀ ਦੇ ਨਾਲ ਨਾਲ ਸਭ ਕੁਝ ਮੈਨੇਜ ਕੀਤਾ। ਬਹੁਤ ਹੀ ਡਿਫੀਕਲਟ ਸੀਗਾ, ਬਟ ਇਹਨਾਂ ਨੇ ਪ੍ਰੂਫ ਕੀਤਾ ਕਿ ਜੇ ਆਪਾਂ ਮਿਹਨਤ ਕਰਦੇ ਹਾਂ, ਫਿਰ ਉਹਦਾ ਫਲ ਜ਼ਰੂਰ ਆਪਾਂ ਨੂੰ ਮਿਲਦਾ ਹੈ। ਤੇ 11th Commonwealth karate ਜਿਹੜੇ ਗੇਮਸ ਹੋਏ ਨੇ ਸਾਊਥ ਅਫਰੀਕਾ ਦੇ ਵਿੱਚ, ਉਹਨਾਂ ਦੇ ਵਿੱਚ ਇਹ ਬੱਚੇ ਤਗਮੇ ਜਿੱਤ ਕੇ ਆਏ ਨੇ।
ਅੱਛਾ, ਜਦੋਂ ਇਸ ਤੋਂ ਪਹਿਲਾਂ ਇਹ ਬੱਚਿਆਂ ਦੀ ਸਿਲੈਕਸ਼ਨ ਹੁੰਦੀ ਹੈ ਤਾਂ ਉਸ ਤੋਂ ਬਾਅਦ ਜਿਹੜਾ ਪ੍ਰੋਸੈਸ ਹੁੰਦਾ, ਉਹ ਹਰ ਇੱਕ ਦੇ ਜ਼ਿਹਨ ਦੇ ਵਿੱਚ ਐ ਹੁੰਦਾ ਵੀ ਕਿਵੇਂ ਬੱਚੇ ਬਾਹਰ ਜਾਣਗੇ, ਉੱਥੇ ਕਿਵੇਂ ਟ੍ਰੀਟਮੈਂਟ ਹੋਊਗਾ ਤੇ ਉੱਥੇ ਦੇ ਐਨਵਾਇਰਮੈਂਟ ਦੇ ਵਿੱਚ ਕਿਵੇਂ ਉਹ ਖੇਡਣਗੇ। ਜੇਕਰ ਮੈਂ ਪਹਿਲੇ ਸਵਾਲ ਦੀ ਗੱਲ ਕਰਾਂ, ਜਦੋਂ ਤੁਹਾਨੂੰ ਪਤਾ ਲੱਗਿਆ ਕਿ ਸਿਲੈਕਸ਼ਨ ਹੋ ਗਈ ਬੱਚਿਆਂ ਦੀ, ਤਾਂ ਉਸ ਤੋਂ ਬਾਅਦ ਫਿਰ ਨੈਕਸਟ ਸਟੈਪ ਕਿਵੇਂ ਕਿਵੇਂ ਲਿੱਤੇ ਗਏ?
ਸਰ, ਜਦੋਂ ਇਹ ਬੱਚੇ ਸਾਰੇ ਆਪਣੇ ਨੈਸ਼ਨਲ ਚੈਂਪੀਅਨ ਨੇ ਇੰਡੀਆ ਦੇ ਆਪਣੇ ਆਪਣੀ ਕੈਟਾਗਰੀਜ਼ ਦੇ ਵਿੱਚ, ਤੇ ਜਦੋਂ ਇਹਨਾਂ ਦੀ ਸਿਲੈਕਸ਼ਨ ਹੋਈ, ਸਾਡੇ ਲਈ ਵੀ ਬਹੁਤ ਪ੍ਰੈਸ਼ਰ ਸੀ ਕਿ ਵੀ ਸਾਡੇ ਬੱਚਿਆਂ ਨੇ ਇਹ ਕਾਮਨਵੈਲਥ ਬਹੁਤ ਵੱਡਾ ਹੀ ਇੱਕ ਪਲੇਟਫਾਰਮ ਸੀ ਤੇ ਪਹਿਲੀ ਵਾਰ ਸੀਗਾ। ਤੇ ਅਸੀਂ ਟੀਵੀ ਦੇ ਵਿੱਚ ਤੇ ਅਸੀਂ ਮੋਬਾਈਲਾਂ ਫੋਨਾਂ ਦੇ ਵਿੱਚ ਅੱਗੇ ਦੇਖਦੇ ਆਏ ਹਾਂ। ਸਾਡੇ ਬੱਚਿਆਂ ਲਈ ਬਹੁਤ ਹੀ ਨਵਾਂ ਪਲੇਟਫਾਰਮ ਸੀ ਜਿੱਥੇ ਸਾਰੀ ਕੰਟਰੀਜ਼ ਨੇ ਪਾਰਟਿਸਿਪੇਟ ਕਰਨਾ ਸੀਗਾ ਤੇ ਅਸੀਂ ਆਪਣੇ ਲੈਵਲ ਤੇ ਬੱਚਿਆਂ ਨੂੰ ਪੂਰਾ ਚੰਗੀ ਤਰ੍ਹਾਂ ਗਾਈਡ ਕੀਤਾ, ਟ੍ਰੇਨਿੰਗ ਕਰਾਈ। ਮੇਰੇ ਨਾਲ ਜਿਹੜੇ ਕੋਚ ਸੀਗੇ, ਪ੍ਰਿੰਸ ਸੀਗੇ, ਜਿਹੜੇ ਨੋਇਡਾ ਤੋਂ ਸਪੈਸ਼ਲੀ ਬੱਚਿਆਂ ਨੂੰ ਟ੍ਰੇਨ ਕਰਨ ਆਏ ਸੀਗੇ, ਆਪਣੇ ਰਵੀ ਸਰ ਸੀਗੇ। ਅਸੀਂ ਤਿੰਨਾਂ ਨੇ ਬੱਚਿਆਂ ਨੂੰ ਦਿਨ ਰਾਤ ਮਿਹਨਤ ਕਰਾਈ ਹੈ, ਸਵੇਰ ਸ਼ਾਮ ਸਾਰੀ ਟ੍ਰੇਨਿੰਗ ਕਰਾਈ ਹੈ। ਤੇ ਜਿਵੇਂ ਅਸੀਂ ਬੱਚਿਆਂ ਨੂੰ ਦੱਸਿਆ ਸੀਗਾ ਕਿ ਵੀ ਇਹ ਕਿਉਂਕਿ ਆਪਣੇ ਇੰਡੀਆ ਤੇ ਬਾਹਰ ਕੰਟਰੀਜ਼ ਦੇ ਮੁਕਾਬਲੇ ਕਰਾਟੇ ਤੇ ਹਰ ਚੀਜ਼ ਦਾ ਲੈਵਲ ਥੋੜ੍ਹਾ ਜਿਹਾ ਅਪ ਹੋ ਜਾਂਦਾ ਆ, ਠੀਕ ਹੈ। ਤੇ ਉਸ ਦੇ ਵਿੱਚ ਸਾਡਾ ਡਿਫੀਕਲਟ ਤਾਂ ਸੀਗਾ, ਬਟ ਬੱਚਿਆਂ ਨੇ ਪ੍ਰੂਫ ਕੀਤਾ ਤੇ ਮੈਡਲ ਜਿੱਤ ਕੇ ਆਏ ਸਰ।
ਇੱਕ ਵਾਰ ਇਹਨਾਂ ਬੱਚਿਆਂ ਦੀ ਟ੍ਰੇਨਿੰਗ ਦਾ ਸੈਕਸ਼ਨ ਤੇ ਨਜ਼ਰ ਮਾਰ ਲੈਂਦੇ ਆ ਕਿ ਕਿਵੇਂ ਇਹਨਾਂ ਦੇ ਵੱਲੋਂ ਟ੍ਰੇਨਿੰਗ ਦੇ ਦੌਰਾਨ ਪ੍ਰੈਕਟਿਸ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਬੱਚਿਆਂ ਦੇ ਨਾਲ ਵੀ ਇਕੱਲੇ ਇਕੱਲੇ ਨਾਲ ਤੇ ਕੋਚ ਸਾਹਿਬਾਨ ਦੇ ਨਾਲ ਵੀ ਗੱਲ ਕਰਦੇ ਹਾਂ।
ਸੋ ਤਸਵੀਰਾਂ ਤੁਸੀਂ ਦੇਖ ਲਈਆਂ ਵਾ, ਪਰ ਜ਼ਿਹਨ ਦੇ ਵਿੱਚ ਇਹ ਵੀ ਆ ਗਿਆ ਹੋਣਾ ਹੈ ਕਿ ਇੰਨੀ ਹਾਰਡ ਪ੍ਰੈਕਟਿਸ ਤੇ ਇਸ ਦੇ ਨਾਲ ਹੁਣ ਇੱਕ ਕਾਮਨਵੈਲਥ ਜਾਣ ਦੇ ਲਈ ਹੋਰ ਕੀ ਕੀ ਰਸਤੇ ਦੇ ਵਿੱਚ ਹਰਡਲਸ ਆਈਆਂ ਤੇ ਉਹ ਕਿਵੇਂ ਹਰਡਲਸ ਨੂੰ ਆਪਾਂ ਦੂਰ ਕੀਤਾ। ਤਾਂ ਮੇਰੇ ਨਾਲ ਸਪੈਸ਼ਲ ਕੋਚ ਵੀ ਖੜੇ ਆ। ਇਹਨਾਂ ਨੂੰ ਸਪੈਸ਼ਲ ਮੁੱਲਾਂਪੁਰ ਦੇ ਵਿੱਚ ਇਸ ਕਰਕੇ ਹੁਣ ਬੁਲਾ ਲਿਆ ਗਿਆ ਹੈ। ਇਹ ਪਹਿਲੀ ਗੱਲ ਤਾਂ ਨੋਇਡਾ ਤੋਂ, ਦਿੱਲੀ ਨੋਇਡਾ ਤੋਂ ਸਪੈਸ਼ਲ ਟੈਕਨੀਕਸ ਦੇ ਵਾਸਤੇ, ਕਿਉਂਕਿ ਜਦੋਂ ਅਸੀਂ ਥੋੜਾ ਜਿਹਾ ਅਪਲਿਫਟ ਕਰਦੇ ਹਾਂ, ਇੱਕ ਆਪਣੇ ਕੰਪੀਟੀਸ਼ਨ ਨੂੰ ਹੋਰ ਉੱਪਰ ਲੈ ਕੇ ਜਾਂਦੇ ਹਾਂ, ਤਾਂ ਚੀਜ਼ਾਂ ਹੋਰ ਹਾਰਡ ਹੋ ਜਾਂਦੀਆਂ। ਤਾਂ ਕਿਹੜੀਆਂ ਚੀਜ਼ਾਂ ਹਾਰਡ ਹੁੰਦੀਆਂ ਤੇ ਇਹ ਕਿਵੇਂ ਟੈਕਲ ਕਰਨਾ, ਸਭ ਤੋਂ ਪਹਿਲਾਂ ਕਿਉਂਕਿ ਨੋਇਡਾ ਤੋਂ ਮੈਂ ਗੱਲਬਾਤ ਹਿੰਦੀ ਦੇ ਵਿੱਚ ਕਰਨ ਦੀ ਟਰਾਈ ਕਰੂੰਗਾ। नमस्ते जी।
नमस्ते सर।
और पहले तो ये बताइए कि आप पंजाब में आए हुए हो तो कैसा लग रहा है?
जी, बहुत अच्छा लग रहा है। मैं पंजाब में आया हूँ इन बच्चों को ट्रेन करने के लिए। ये मेरे लिए भी बहुत अच्छी, मतलब गर्व की बात है कि मैं इन बच्चों को यहाँ पे ट्रेन करने के लिए आया। इन बच्चों का सिलेक्शन 11th Commonwealth games में हो गया है कराटे में, और उसके बाद अभी ये मेडल्स भी जीत के आए हैं। मेरे लिए भी ये बहुत बड़ी गर्व की बात है।
अगर आपके इंट्रो की बात की जाए, क्योंकि सभी ये पहले सोचते हैं कि जो शख्स हमारे बच्चों को ट्रेन कर रहा है या जिसको हम सुन रहे हैं, उसकी अगर लाइफ की बात की जाए तो आपकी अचीवमेंट क्या थी?
मेरी अचीवमेंट ये है, मैंने डिस्ट्रिक्ट में, स्टेट में और नेशनल में मैं मेडलिस्ट हूँ। और मैं स्पेशली ट्रेन करता हूँ टेक्निक्स को लेके और बच्चों को मतलब थोड़ी टेक्निक्स और कैसे गेम रखना है, अपने ऊपर कैसे प्रेशर नहीं क्रिएट होने देना, दूसरे पे कैसे क्रिएट करना है, कैसे खेलना है, टेक्निक और जो स्ट्रैटेजीज है, इन चीज़ों पे वर्क करता हूँ और मैं ये चीज़ सिखाता हूँ इन लोगों को।
लाइक जब बात करें, जब आप सीखते थे तो आपका कौन सा इंस्टीट्यूट था, जहाँ कैसे वहाँ पर क्या डिफरेंट लगा, क्यों लगा कि आपको कि ये जो टेक्निक्स होती है स्पेशल हो जाती हैं?
वो चीज़ अपने एक एक्सपीरियंस से आती है। जैसे मैंने भी बहुत सारे गेम्स खेले हुए हैं, मतलब हंड्रेड्स ऑफ गेम्स मैंने खेले हैं, टूर्नामेंट्स खेले हैं अलग अलग लेवल के, अलग अलग जगह पे जाके। तो मैंने अपने पूरे एक्सपीरियंस से, ओवरऑल एक्सपीरियंस से मैंने सीखा है कि क्या चीज़ें वर्क करती है। जैसे कि मैं नोएडा में प्रैक्टिस करता था, मैं भी स्कूल और फिर स्कूल के बाद फिर अपनी अकेडमी की मेरी प्रैक्टिस होती थी। वहीं पे मैं 3, 3.5 घंटे या फिर 4 घंटे तक, जितना टाइम हमें मिलता था रात तक हमारी अकेडमी का, उतना टाइम तक हम वहाँ पे प्रैक्टिस करते थे। तो उस चीज़ें से मैंने ये सीखा है और वहाँ से सीखा, कोचेस से सीखा, डिफरेंट कोचेस से। उसके बाद फिर अपने आप को जब मैंने टूर्नामेंट्स खेले अलग अलग स्टेट्स में जाके, अलग अलग डिस्ट्रिक्ट्स में जाके, तो वहाँ से मैंने उन चीज़ों को सीखा है अपने पूरे एक्सपीरियंस में। 6-7 साल हो गए हैं मेरे को, 6.5 साल हो गए हैं, तो अपने 6.5 साल के इन एक्सपीरियंस में मैंने ये सारी चीज़ें सीखी हैं।
समटाइम ऐसा आ जाता है जहन में कि हम दिल्ली में बैठे हैं, नोएडा में बैठे हैं और पंजाब में जा रहे हैं, जो पंजाब के प्लेयर्स हैं शायद उसके जो बेसिक्स क्लियरेंस है उतने नहीं होंगे। जब आप मिले इनको तो क्या विजन में आया, दिमाग में आया?
जब मैं मिला तो मैंने एनालाइज वैसे कर लिया था इनमें से कुछ बच्चों को पहले ही, क्योंकि देख ली थी वीडियोस और इनकी प्रैक्टिस थोड़ी देखी थी कि कैसा कर रहे हैं। उसके बाद फिर मैंने जब अपने साथ प्रैक्टिस करवाया तब भी मैंने देखा कि इन लोगों का स्टेमिना अच्छा था। उन चीज़ों पे फिर हमने और वर्क किया, क्योंकि कई बार ऐसा होता है हमारी बैक टू बैक फाइट्स आती है, तो हमें स्टेमिना की उस टाइम पे बहुत ज़्यादा नीड होती है, क्योंकि कई प्लेयर्स ऐसे होते हैं कि थक जाते हैं और वहीं पर रुक जाते हैं, अच्छे से फिर परफॉर्म नहीं कर पाते, जितना उन्होंने प्रैक्टिस करा है वो चीज़ नहीं निकाल पाते। तो ये सारी चीज़ें मैंने इनके अंदर देखी, स्टेमिना भी बहुत अच्छा था और सब ने पूरा अपना 100% दिया, चाहे कितने भी थक गए हैं लेकिन बात मानी, उन चीज़ों को किया, प्रॉपर तरह से परफॉर्म किया और इसीलिए और इसका आज रिजल्ट आप सबको दिख ही रहा है कि
अगर हम नॉर्मल ज़िंदगी की बात करें, वो कौन सी चीज़ आप लोगों को, फैमिलीज़ को बताना चाहोगे कि अगर कोच की बात मानते हैं तो रिजल्ट क्या आते हैं?
कोच की बात मानते हैं, देखिए अगर एक कोई कोच है तो उसको पता है कि क्या लिमिट है किस बच्चे की। जब वो प्रैक्टिस करा रहा होता है उसे पता चल जाता है उस दौरान कि किस बच्चे की क्या लिमिट है, उस तक उसको करवाया जाता है। तो अगर बच्चे बहुत अच्छी तरह से बात मानते हैं, समझते हैं, और थकान तो सबको होती है लेकिन थकान के बाद जो हम करते हैं असली प्रैक्टिस वो होती है। तो उस चीज़ों को समझते हुए जो करा जाता है वो चीज़ मैटर करती है। और ये चीज़ कोच को भी अच्छा लगता है कि बच्चा ऐसा नहीं है कि हार मान रहा है, बच्चा अपना 100% के ऊपर भी दे रहा है, चाहे वो थक गया है, रुक रहे हैं की कोशिश कर रहा है, मतलब थकान हो रही है, बट वो अपना फिर भी 100% दे रहा है। ये चीज़ कोच के लिए बहुत गर्व की होती है कि अपना उसकी तरफ से 100% मिल रहा है, तो अगर मैं उस बच्चे को ट्रेन करूँगा तो वो ज़रूर कुछ ना कुछ बन के निकलेगा।
जब हम आप फॉरेन गए, जब बच्चे खेल रहे थे, तो फिर भी कुछ ना कुछ तो दूसरों उस प्लेयर्स को देख के आता है कि वो ऐसे ज़्यादा अच्छा कर रहा है, ऐसे भी सीखने को मिल जाता है।
ऐसे ज़रूर सीखने को मिलता है, क्योंकि मैंने भी अपने एक्सपीरियंस के दौरान ऐसे ही सीखा है। कई बड़े प्लेयर्स को खेलते हुए देखा मैंने कि वो कुछ अच्छा यूज़ कर रहे हैं, वो चीज़ मुझे भी कैच होती है और इन बच्चों को भी कैच होती है। ये लोग मेरे से शेयर भी करते हैं, अभी भी शेयर करते हैं डेली कि देखो सर मैंने ये चीज़ देखी थी, ये चीज़ मैंने सीखा, ये चीज़ मैंने देखा था। तो हम एक दूसरे से भी सीखते हैं। और जब ये लोग खेल रहे थे फॉरेन में तब मुझे भी यहाँ पे बहुत नर्वसनेस हो रही थी कि मतलब कैसा परफॉर्म करेंगे, क्या होगा, मुझे भी जानना था कि वहाँ पे क्या हो रहा है, कैसा खेल रहे हैं ये लोग, क्योंकि मेरे लिए भी वो नर्वसनेस वाली चीज़ थी कि मैंने इनको ट्रेन किया खुद से।
जब फिर आपको पता चला, कोई कॉल आई जहाँ वीडियो देखी, तो फिर उसके बाद क्या फीलिंग थी?
मेरे को बहुत अच्छा फील हो रहा था, बहुत प्राउड फील हो रहा था कि मतलब हमारे एकेडमी के बच्चे, हमारे यहाँ लुधियाना के बच्चे, इनको सिखाया इन गया और इन लोगों ने वो चीज़ अप्लाई किया, वहाँ पे बहुत अच्छा खेले, सिल्वर मेडल आए, ब्रॉन्ज मेडल आए। ये चीज़ मैटर ना करके ये चीज़ मैटर करते कि इतने बड़े लेवल पे परफॉर्म किया इन्होंने और वहाँ पे भी मेडल्स निकाले हैं सिल्वर, जो कि बहुत बड़ी बात है। कॉमनवेल्थ गेम्स है जो कि बहुत बड़ा प्लेटफॉर्म है गेम्स के मामले में, बहुत बड़ी चीज़ है। वहाँ पे इन्होंने सिल्वर मेडल और ब्रॉन्ज मेडल प्राप्त किया है।
जैसे इन कोच साहिबान से हम बात कर रहे हैं तो हम ट्राई करेंगे जो जो प्रैक्टिस करवाते हैं वो आपको भी दिखाते हैं और साथ साथ ये भी दिखाने की कोशिश करेंगे कि थ्रू प्रैक्टिस जो फैमिली वाले हमेशा हमसे पूछते रहते हैं कि हमारे बच्चों को क्या इसमें सीखने को मिलेगा, वो भी पता चल जाएगी। आओ नज़र मारते हैं। ਇੱਕ ਕੋਚ ਦੀ ਜ਼ਿੰਦਗੀ ਤੇ ਉਹ ਕੋਚ ਬਾਰੇ ਅੱਜ ਤੁਹਾਨੂੰ ਅਜਿਹੀਆਂ ਗੱਲਾਂ ਕਰਾਂਗੇ ਜਿਹੜੀਆਂ ਕਿ ਜਿਸ ਤਰ੍ਹਾਂ ਪਹਿਲਾਂ ਡਿਸਕਸ਼ਨ ਚੱਲਦੀ ਪਈ ਸੀ, ਤੁਹਾਡੇ ਲਈ ਬਹੁਤ ਜ਼ਰੂਰੀ ਹੋਣਗੀਆਂ। ਸਰ, ਜਦੋਂ ਅਸੀਂ ਆਪਣੇ ਬੱਚੇ ਨੂੰ ਵੱਡਾ ਕਰਦੇ ਹਾਂ ਜੋ ਹਾਲਾਤ ਬਣੇ ਹੋਏ ਆ, ਕਿਸੇ ਵੀ ਸਟੇਟ ਦੇ ਹਾਲਾਤ ਬਣੇ ਹੋਏ ਆ, ਡਰੱਗ ਬਣਿਆ ਹੋਇਆ, ਬਹੁਤ ਵੱਡਾ ਮੁੱਦਾ ਬਣਿਆ ਹੋਇਆ, ਅਨਇੰਪਲੋਇਮੈਂਟ ਬਣਿਆ ਹੋਇਆ ਤਾਂ ਇਹ ਸਾਡੀ ਜਿਹੜੀ ਗੇਮ ਆ, ਇਹ ਦੋਨਾਂ ਚੀਜ਼ਾਂ ਤੇ ਕਿਵੇਂ ਫਿਰ ਬੈਨੀਫਿਟ ਦਿੰਦੀ ਹੈ?
ਜੀ, ਜੀ, ਸਰ, ਜੇ ਆਪਾਂ ਨਸ਼ਿਆਂ ਵੱਲ ਗੱਲ ਕਰ ਲਈਏ ਤੇ ਜਿਹੜਾ ਬੱਚਾ ਸਪੋਰਟਸ ਨਾਲ ਜੁੜਿਆ ਹੋਏਗਾ, ਉਹ ਇੱਕ ਪੇਰੈਂਟਸ ਤੇ ਕੋਚ ਦੀ ਤਾਂ ਇਹੀ ਜ਼ਿੰਮੇਵਾਰੀ ਬਣਦੀ ਹੈ ਕਿ ਵੀ ਬੱਚੇ ਨੂੰ ਆਪਾਂ ਗਲਤ ਰਾਹੀਂ ਨਾ ਜਾਣ ਦਈਏ, ਕਿਉਂਕਿ ਇੱਕ ਐਥਲੀਟ ਦੀ ਜ਼ਿੰਦਗੀ ਇਹੋ ਜਿਹੀ ਹੁੰਦੀ ਹੈ ਕਿ ਵੀ ਉਸ ਨੂੰ ਗਲਤ ਚੀਜ਼ਾਂ ਵੱਲ ਜ਼ਿਆਦਾ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਹਮੇਸ਼ਾ ਚੜ੍ਹਦੇ ਸੂਰਜ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰਦੇ ਨੇ ਬੰਦੇ। ਤੇ ਅਸੀਂ ਵੀ ਆਪਣੇ ਬੱਚਿਆਂ ਨੂੰ ਆਹੀ ਗਾਈਡ ਕਰਦੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ, ਤੇ ਅਸੀਂ ਬੱਚਿਆਂ ਨੂੰ ਇੱਕ ਮਿਸਾਲ ਦੇ ਤੌਰ ਤੇ ਬਣਾਉਣਾ ਚਾਹੁੰਦੇ ਹਾਂ ਕਿ ਵੀ ਹੋਰ ਜਿਹੜੀ ਯੂਥ ਹੈ ਉਹ ਇਹਨਾਂ ਤੋਂ ਇਨਫਲੂਐਂਸ ਹੋ ਕੇ ਕਿਸੇ ਨਾ ਕਿਸੇ ਗੇਮ ਨਾਲ ਜੁੜੇ ਰਹਿਣ।
ਹਰ ਇੱਕ ਬੱਚਾ, ਮੈਂ ਜ਼ਰੂਰ ਇੱਕ ਵਾਰ ਦੁਬਾਰੇ ਅਪੀਲ ਵੀ ਕਰਦਾ ਕਿ ਜਦੋਂ ਅਸੀਂ ਸਕੂਲ ਦੇ ਵਿੱਚ ਪੜ੍ਹਦੇ ਹਾਂ, ਕਾਲਜ ਦੇ ਵਿੱਚ ਪੜ੍ਹਦੇ ਹਾਂ, ਤਾਂ ਜ਼ਿਹਨ ਦੇ ਵਿੱਚ ਇੱਕ ਡਰ ਹੁੰਦਾ ਕਿ ਮੈਂ ਨਹੀਂ ਕਰ ਸਕਦਾ, ਇਹ ਕੁਝ ਹੋਰ ਹੀ ਤਰ੍ਹਾਂ ਦੇ ਬੱਚੇ ਜਾਂ ਹੋਰ ਹੀ ਤਰ੍ਹਾਂ ਦੇ ਮੁੰਡੇ ਕੁੜੀਆਂ ਹੁੰਦੇ ਆ।
ਬਿਲਕੁਲ।
ਉਹ ਕਿਹੜੇ ਹੁੰਦੇ ਆ ਕਿ ਜਿਹੜੇ ਇਹ ਮੁੰਡੇ ਕੁੜੀਆਂ, ਕੀ ਇਹਨਾਂ ਦੇ ਵਿੱਚ ਕੁਝ ਸਪੈਸ਼ਲ ਆ ਕਿ ਇਹ ਚੀਜ਼ਾਂ ਹੌਲੀ ਹੌਲੀ ਪ੍ਰੈਕਟਿਸ ਨਾਲ ਆਉਂਦੀਆਂ?
ਸਰ, ਮੈਂ ਹੋਰ ਸਟੇਟਾਂ ਬਾਰੇ ਤਾਂ ਹਜੇ ਇੰਨਾ ਨਹੀਂ ਦੱਸ ਸਕਦਾ ਵਾਂ, ਕਿਉਂਕਿ ਹੋਰ ਸਟੇਟਾਂ 'ਚ ਅਸੀਂ ਦੇਖਿਆ, ਅਸੀਂ ਅਲੱਗ-ਅਲੱਗ ਸਟੇਟ ਦੇ ਵਿੱਚ ਜਾ ਕੇ ਆਏ ਹਾਂ, ਸਾਨੂੰ ਤਾਂ ਬਹੁਤ ਵਧੀਆ ਪਰਫਾਰਮੈਂਸ ਜਾਂ ਬਹੁਤ ਵਧੀਆ ਕੰਟਰੀਬਿਊਸ਼ਨ ਦੇਖਣ ਨੂੰ ਮਿਲਦਾ। ਪਰ ਜੇ ਮੈਂ ਆਪਣੇ ਸਟੇਟ ਦੀ ਗੱਲ ਕਰਾਂ, ਆਪਣੇ ਬੱਚਿਆਂ ਦੀ ਗੱਲ ਕਰਾਂ, ਤੇ ਜਿੱਥੇ ਮੇਰੀ ਟ੍ਰੇਨਿੰਗ ਚੱਲਦੀ ਹੈ ਕਈ ਸਕੂਲਾਂ ਦੇ ਵਿੱਚ, ਤੇ ਜੇ ਮੰਨ ਲਓ 100 ਬੱਚਾ ਟ੍ਰੇਨਿੰਗ ਕਰ ਰਿਹਾ ਤਾਂ ਮੈਂ ਐਕਸਪੈਕਟ ਕਰਦਾ ਉੱਥੇ ਕਿ 2-3 ਹੀ ਬੱਚੇ ਨਿਕਲਣਗੇ, ਕਿਉਂਕਿ ਇਸ ਗੇਮ ਨੂੰ ਲੈ ਕੇ ਹਜੇ ਕੋਈ ਇੰਨਾ ਬੱਚਾ ਸੀਰੀਅਸ ਨਹੀਂ ਹੁੰਦਾ ਵਾ, ਕਿਉਂਕਿ ਮਾਪਿਆਂ ਦੇ ਵਿੱਚ ਤੇ ਬੱਚਿਆਂ ਦੇ ਵਿੱਚ ਇਹ ਡਰ ਪਿਆ ਹੁੰਦਾ ਕਿ ਵੀ ਕਰਾਟੇ ਹੈ, ਸੱਟ ਫਿੱਟ ਵੱਜੇਗੀ ਜਾਂ ਹੋਰ ਕੋਈ ਗੱਲ ਹੋ ਜੇਗੀ। ਬਟ ਇਦਾਂ ਨਹੀਂ ਹੈ। ਕਰਾਟੇ ਜੋ ਹੈ ਇੱਕ ਸੈਮੀ ਕੰਟੈਕਟ ਗੇਮ ਹੈ, ਟੱਚ ਐਂਡ ਬੈਕ ਸਪੀਡ ਦਿਖਾਣੀ ਗੇਮ ਹੈ, ਪੁਆਇੰਟ ਗੇਮ ਹੈ ਇੱਕ।
ਨਹੀਂ, ਬਟ ਜਦੋਂ ਮੁੱਕਾ ਮਾਰਦੇ ਜਾਂ ਕਰਾਟਾ ਜਿਹਾ ਮਾਰਦੇ ਹੋ ਤਾਂ ਲੱਗਦਾ ਵੀ ਜਦ ਤੱਕ ਡਿੱਗਦਾ ਨਹੀਂ ਬੰਦਾ ਉਦ ਤੱਕ ਕੰਪਲੀਟ ਨਹੀਂ ਹੈ।
ਸਰ ਦੇਖੋ, ਜੋ ਤਾਂ ਟ੍ਰੈਡੀਸ਼ਨਲ ਆਪਣਾ ਹੀ ਕਰਾਟੇ ਹੈ, ਅਸੀਂ ਬੱਚਿਆਂ ਤੋਂ ਟ੍ਰੇਨਡ ਇਸੇ ਲਈ ਕਰਦੇ ਹਾਂ ਕਿ ਆਪਣੀ ਸੈਲਫ ਡਿਫੈਂਸ ਉਹ ਆਪਣੇ ਕਿਤੇ ਨਾ ਕਿਤੇ ਜੇ ਇੱਦਾਂ ਸਿਚੁਏਸ਼ਨ ਆਉਂਦੀ ਆਪਣੇ ਆਪ ਨੂੰ ਸੈਲਫ ਡਿਫੈਂਸ ਰਾਹੀਂ ਪ੍ਰੋਟੈਕਟ ਕਰ ਸਕਣ। ਬਟ ਜੇ ਕੰਪੀਟੀਸ਼ਨ ਤੇ ਆਪਾਂ ਦੇਖੀਏ ਫਿਰ ਇੱਕ ਸੈਮੀ ਕੰਟੈਕਟ ਗੇਮ ਹੈ ਇਹ। ਇੱਕ ਆਪਾਂ ਸਿਰਫ ਪੁਆਇੰਟ ਗੇਮ ਆਪਾਂ ਦਿਖਾਉਣਾ ਹੁੰਦਾ, ਸਪੀਡ ਨਾਲ ਆਪਾਂ ਆਪਣਾ ਪੁਆਇੰਟ ਲੈਣਾ ਹੁੰਦਾ ਆ। ਬਟ ਰੀਅਲ ਲਾਈਫ ਦੇ ਵਿੱਚ ਆਪਾਂ ਬੱਚਿਆਂ ਨੂੰ ਇਸ ਲੈਵਲ ਤੇ ਆਪਾਂ ਟ੍ਰੇਨਿੰਗ ਦਿੰਦੇ ਆ ਕਿ ਉਹ ਆਪਣੇ ਆਪ ਨੂੰ ਸੈਲਫ ਡਿਫੈਂਸ ਰਾਹੀਂ ਪ੍ਰੋਟੈਕਟ ਕਰ ਸਕਣ।
ਠੀਕ ਹੈ। ਤਾਂ ਜਦੋਂ ਆਮ ਇੱਕ ਪੇਰੈਂਟ ਜਿਨ੍ਹਾਂ ਦੇ ਘਰੇ ਧੀ ਹੁੰਦੀ ਆ ਜਾਂ ਬੱਚੇ ਵੀ ਛੋਟੇ ਹੁੰਦੇ ਆ, ਕਿਉਂਕਿ ਸਾਡੇ ਜਿਹੜੇ ਬੱਚੇ ਹੁੰਦੇ ਆ ਅਸੀਂ ਬਹੁਤ ਕੋਮਲ ਰੱਖਣ ਲੱਗ ਗਏ ਅੱਜ।
ਜੀ ਜੀ ਬਿਲਕੁਲ।
ਫਿਰ ਇੱਥੇ ਤੁਸੀਂ ਅਜਿਹਾ ਕੀ ਦੱਸਦੇ ਹੋ ਕਿ ਨਾਰਮਲ ਲਾਈਫ ਦੇ ਵਿੱਚ ਵੀ ਉਹਨਾਂ ਨੂੰ ਥੋੜਾ ਜਿਹਾ ਅੰਦਰੋਂ ਗਟਸ ਬਣੀ ਰਹਿੰਦੀ ਹੈ?
ਜੀ ਸਰ, ਵੈਸੇ ਅਸੀਂ ਆਪਣੇ ਬੱਚਿਆਂ ਨੂੰ ਤਾਂ ਜੋ ਸਕਿੱਲਸ ਸਿਖਾਉਂਦੇ ਹਾਂ, ਨਾਲ ਦੀ ਨਾਲ ਅਸੀਂ ਉਹਨਾਂ ਦੀ ਕੌਨਫੀਡੈਂਸ ਬੂਸਟ ਕਰਨ ਲਈ ਕੁਛ ਨਾ ਕੁਛ ਦੱਸਦੇ ਰਹਿੰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਪੇਰੈਂਟਸ ਇਹੋ ਜਿਹੇ ਨੇ ਕਿ ਵੀ ਆਪਾਂ ਕਿਸੇ ਬੱਚੇ ਨੂੰ ਮਾਰ ਦਈਏ, ਫਿਰ ਉਹ ਕੰਪਲੇਂਟ ਕਰਨ ਚਲੇ ਜਾਣਗੇ ਜਾਂ ਕੁਛ ਇੱਦਾਂ, ਮਤਲਬ ਅਜਿਹੀ ਚੀਜ਼ਾਂ ਆਪਣੇ ਏਰੀਆ ਦੇ ਵਿੱਚ ਮੈਂ ਦੇਖਣ ਨੂੰ ਫੇਸ ਵੀ ਕੀਤਾ ਆ ਤੇ ਦੇਖਣ ਨੂੰ ਵੀ ਮਿਲਦੀਆਂ ਆਪਾਂ ਨੂੰ। ਬਟ ਕਈ ਇਹੋ ਜਿਹੇ ਪੇਰੈਂਟਸ ਨੇ ਜੋ ਆਪਣੇ ਬੱਚਿਆਂ ਨੂੰ ਡਿਫਿਕਲਟੀਜ਼ ਦੇ ਵਿੱਚ ਪਾਉਂਦੇ ਨੇ, ਪ੍ਰੈਸ਼ਰ ਕ੍ਰੀਏਟ ਕਰਦੇ ਨੇ।
ਠੀਕ ਹੈ,
ਉਹ ਚੰਗੀ ਗੱਲ ਹੈ। ਜਦੋਂ ਆਪਾਂ ਬੱਚੇ ਤੇ ਕੋਈ ਪ੍ਰੈਸ਼ਰ ਕ੍ਰੀਏਟ ਕਰਦੇ ਆ, ਉਸ ਪ੍ਰੈਸ਼ਰ ਦੇ ਵਿੱਚ ਹੀ ਬੱਚਾ ਕੁਛ ਨਾ ਕੁਛ ਉੱਭਰ ਕੇ ਬਾਹਰ ਆਉਂਦਾ ਵਾ।
ਇਹ ਜ਼ਰੂਰ, ਇਹ ਜਿਹੜੀ ਇਹ ਗੱਲ ਕਹੀ ਹੈ ਨਾ ਕੋਚ ਸਾਹਿਬ ਨੇ, ਇਹ ਬਹੁਤ ਜ਼ਰੂਰੀ ਆ ਪੇਰੈਂਟਸ ਦੇ ਲਈ ਵੀ ਤੇ ਬੱਚਿਆਂ ਨੂੰ ਵੀ ਇਹ ਚੀਜ਼ ਸਮਝਣ ਦੀ ਲੋੜ ਹੈ ਕਿ ਜੇਕਰ ਅਸੀਂ ਆਪਣੇ ਇੱਕ ਬਹੁਤ ਸੌਫਟ ਜਿਹੇ ਮਾਹੌਲ ਦੇ ਵਿੱਚ ਜ਼ਿੰਦਗੀ ਜਿਵਾਂਗੇ ਤਾਂ ਅਸੀਂ ਆਪਣੇ ਆਪ ਨੂੰ ਅਪਲਿਫਟ ਨਹੀਂ ਕਰ ਸਕਦੇ। ਜਦੋਂ ਬੱਚੇ ਬਾਹਰ ਪਹੁੰਚੇ, ਆਪਣੀ ਫਾਈਨਲ ਗੇਮ ਦੇ ਵਿੱਚ ਆਏ, ਤਾਂ ਉਦੋਂ ਔਰਾ ਕੀ ਕ੍ਰੀਏਟ ਹੋਇਆ ਹੋਇਆ ਸੀ?
ਸਰ, ਪ੍ਰੈਸ਼ਰ ਹੀ ਬਹੁਤ ਜ਼ਿਆਦਾ ਸੀ ਬੱਚਿਆਂ ਤੇ, ਕਿਉਂਕਿ ਮੋਰ ਦੈਨ 15 ਕੰਟਰੀਜ਼ ਨੇ ਪਾਰਟਿਸਿਪੇਟ ਕੀਤਾ ਉੱਤੇ। ਤੇ ਮਾਣ ਵਾਲੀ ਗੱਲ ਹੈ ਕਿ ਸਾਡੇ ਬੱਚਿਆਂ ਨੇ ਜਾ ਕੇ ਸਾਊਥ ਅਫਰੀਕਾ ਦੇ ਵਿੱਚ ਸਾਊਥ ਅਫਰੀਕਾ ਦੇ ਬੱਚੇ ਨੂੰ ਹਰਾਇਆ। ਉਹਨਾਂ ਨੂੰ ਬਹੁਤ ਬੁਰੀ ਤਰੀਕੇ ਨਾਲ ਹਰਾਇਆ। ਤੇ ਮੈਂ ਤਾਂ ਵੀਡੀਓ ਕਾਲਸ ਤੇ ਦੇਖ ਰਿਹਾ ਸੀ ਬੱਚਿਆਂ ਦੀ ਵੀਡੀਓਜ਼ ਵਗੈਰਾ, ਤੇ ਬੱਚਿਆਂ ਲਈ ਤਾਂ ਬਹੁਤ ਹੀ ਡਿਫਿਕਲਟ ਸੀ। ਜਦੋਂ ਪਹਿਲੀ ਵਾਰ ਅਰੀਨਾ 'ਚ ਉਤਰੇ, ਫਿਰ ਉਹਨਾਂ ਨੂੰ ਡਿਫਿਕਲਟ ਸੀਗਾ, ਬਟ ਜਦੋਂ ਉਹਨਾਂ ਦੇ ਪਰਫਾਰਮੈਂਸ ਕਰਦੇ ਗਏ ਨਾਲ ਦੀ ਨਾਲ, ਜਦੋਂ ਉਹਨਾਂ ਨੇ ਸੈਮੀ ਫਾਈਨਲ ਦੇ ਵਿੱਚ ਪਹੁੰਚੇ, ਜਦੋਂ ਫਾਈਨਲ ਦੇ ਵਿੱਚ ਪਹੁੰਚੇ, ਫਿਰ ਸਾਨੂੰ ਵੀ ਇਹ ਸੀਗਾ ਕਿ ਸਾਡੇ ਬੱਚਿਆਂ ਨੇ ਸਾਡੇ ਐਕਸਪੈਕਟੇਸ਼ਨ ਤੋਂ ਆ ਕੇ ਉੱਪਰ ਪਰਫਾਰਮ ਕੀਤਾ ਆ।
ਇਹ ਜਦੋਂ ਆਪਾਂ ਮੂਵੀਜ਼ ਦੇਖਦੇ ਆ ਜਾਂ ਆਪਾਂ ਨਾਰਮਲ ਅੱਜ ਵੀਡੀਓ ਵੀ, ਅੱਜਕੱਲ੍ਹ ਬੜੀ ਵੀਡੀਓ ਇੱਕ ਕੋਚ ਸਾਹਿਬ ਦੱਸਦੇ ਪਏ ਕਿ ਪਹਿਲੇ ਰਾਊਂਡ 'ਚ ਕੁਛ ਨਹੀਂ ਕਰਨਾ, ਦੂਜੇ ਰਾਊਂਡ 'ਚ ਇੱਕ ਬੜੀ ਵੀਡੀਓ ਵਾਇਰਲ ਹੁੰਦੀ ਪਈ ਆ। ਜਦੋਂ ਇਸ ਤਰ੍ਹਾਂ ਦੇ ਕੰਪੀਟੀਸ਼ਨ ਚੱਲਦੇ ਪਏ ਹੁੰਦੇ ਆ ਤਾਂ ਬੂਸਟ ਅਪ ਫਿਰ ਉਹ ਜਦੋਂ ਮਤਲਬ ਉਹਦੇ ਅਖਾੜੇ ਦੇ ਵਿੱਚ ਕਹਿ ਦਈਏ, ਰਿੰਗ ਦੇ ਵਿੱਚ ਕਹਿ ਦਈਏ, ਕਿਵੇਂ ਬੂਸਟ ਅਪ ਦਿੰਦੇ ਹੋ?
ਸਰ ਦੇਖੋ, ਜੋ ਕਰਾਟੇ ਦੀ ਗੇਮ ਹੈ, ਵਰਲਡ ਕਰਾਟੇ ਫੈਡਰੇਸ਼ਨ ਜੋ ਕਿ ਪੂਰੇ ਆਲ ਓਵਰ ਦਾ ਵਰਲਡ ਸਾਰੇ ਰੂਲਸ ਐਂਡ ਰੈਗੂਲੇਸ਼ਨ ਬਣਾਉਂਦੀ ਹੈ, 1.5 ਮਿੰਟ ਦੀ ਫਾਈਟ ਹੁੰਦੀ ਹੈ ਸਰ।
ਠੀਕ ਹੈ।
ਸਾਲਾਂ ਦੀ ਮਿਹਨਤ 1.5 ਮਿੰਟ ਦੇ ਵਿੱਚ ਆਪਾਂ ਨੂੰ ਪਤਾ ਲੱਗ ਜਾਂਦਾ ਕੀ ਹੈ। 1.5 ਮਿੰਟ ਦੇ ਅੰਦਰ ਅੰਦਰ ਹੀ ਆਪਾਂ ਨੂੰ ਸਾਹਮਣੇ ਵਾਲੇ ਅਪੋਨੈਂਟਸ ਨੂੰ ਜੱਜ ਕਰਨਾ ਹੁੰਦਾ ਕਿ ਉਹਦੇ ਕੋਲ ਕੀ ਸਕਿੱਲਸ ਨੇ। ਤੇ ਅਸੀਂ ਵੀ ਬੱਚਿਆਂ ਨੂੰ ਨਾਲ ਦੀ ਨਾਲ ਦੱਸਦੇ ਹਾਂ, ਪਿੱਛੋਂ ਕਮਾਂਡ ਦੇ ਰਹੇ ਹਾਂ ਕਿ ਵੀ ਅੱਗੇ ਹੋ ਜਾਂ ਪਿੱਛੇ ਜਾ, ਜਾਂ ਕੁਝ ਆਪਣੇ ਨਿਊ ਟੈਕਨੀਕਸ ਯੂਜ਼ ਕਰ, ਜਾਂ ਵੇਟ ਕਰੋ, ਦੇਖੋ ਉਹਦਾ ਕੀ ਅਟੈਕ ਆ ਰਿਹਾ, ਡਿਫੈਂਸ ਕਰਕੇ ਅਟੈਕ ਕਰੋ। ਤੇ ਉੱਥੇ ਸਿਚੁਏਸ਼ਨ ਦੇ ਹਿਸਾਬ ਨਾਲ ਸਾਨੂੰ ਸਟ੍ਰੈਟਜੀਜ਼ ਚੇਂਜ ਕਰਨੀ ਪੈਂਦੀ ਹੈ, ਨਿਊ ਸਟ੍ਰੈਟਜੀ ਅਪਣਾਉਣੀ ਪੈਂਦੀ ਹੈ ਸਰ।
ਇੱਕ ਲਾਸਟ ਤੇ ਸਵਾਲ ਲੈ ਲੈਣਾ ਆ ਮੈਂ। ਹਰ ਇੱਕ ਪੇਰੈਂਟ ਦੇ ਮਨ ਦੇ ਵਿੱਚ ਇੱਕ ਡਰ ਹੁੰਦਾ ਜਾਂ ਉਹਨੂੰ ਥੋੜਾ ਜਿਹਾ ਕਹਿ ਦਈਏ ਕਿ ਅਨਐਜੂਕੇਟਡ।
ਜੀ ਬਿਲਕੁਲ, ਜੀ ਜੀ।
ਜਿੱਥੇ ਆਪਾਂ ਬੈਠੇ ਆ ਮੰਡੀ ਮੁੱਲਾਪੁਰ ਦੇ ਵਿੱਚ, ਨੋ ਡਾਊਟ ਕਿ ਇੱਥੇ ਹਜ਼ਾਰਾਂ ਦੇ ਵਿੱਚ ਪੇਰੈਂਟਸ ਨੇ, ਪਰ ਕੁਝ ਬੱਚੇ ਆਉਂਦੇ ਆ ਇੱਥੇ, ਉਹ ਕੀ ਡਰ ਵਾ ਤੇ ਉਹ ਤੁਸੀਂ ਕਿਵੇਂ ਅਪੀਲ ਕਰੋਗੇ ਕਿ ਬੱਚੇ ਘਰਾਂ ਚੋਂ ਬਾਹਰ ਨਿਕਲਣ?
ਜੀ ਜੀ ਬਿਲਕੁਲ, ਸਰ, ਡਰ ਤਾਂ ਆਬਵੀਅਸਲੀ ਹੋਏਗਾ ਕਿਉਂਕਿ ਬੱਚਿਆਂ ਦੇ ਮੂਵੀਜ਼ ਦੇ ਵਿੱਚ ਦੇਖ ਦੇਖ ਕੇ ਲੋਕਾਂ ਨੂੰ ਐਂ ਲੱਗਿਆ ਕਿ ਵੀ ਕਰਾਟੇ ਬਹੁਤ ਹੀ ਡੈਡਲੀ ਗੇਮ ਹੈ ਜੋ ਕਿ ਸਾਡੇ ਬੱਚੇ ਨੂੰ ਕਿਤੇ ਸੱਟ ਫੇਟ ਵੱਜ ਜਾਏਗੀ, ਪਰ ਇਦਾਂ ਨਹੀਂ ਹੈ। ਅਸੀਂ ਬੱਚਿਆਂ ਦੀ ਇੱਕ ਲਾਈਫ ਜੋ ਹੁੰਦੀ ਹੈ ਐਥਲੀਟ ਦੀ, ਉਹ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਮੇਨ ਮਕਸਦ ਇਹਨਾਂ ਦਾ ਇਹੀ ਹੈ ਕਿ ਇਹਨਾਂ ਨੂੰ ਓਲੰਪਿਕ ਦੇ ਵਿੱਚ ਮੈਡਲ ਜਿਤਾ ਕੇ ਲਈਏ। ਕਾਮਨਵੈਲਥ ਜਿਨ੍ਹਾਂ ਦਾ ਫਰਸਟ ਪਲੇਟਫਾਰਮ ਸੀਗਾ ਤੇ ਹੁਣ ਔਨ ਜਿਹੜਾ ਅਪਕਮਿੰਗ ਗੇਮਸ ਨੇ ਜੋ ਕਿ ਦੁਬਈ ਦੇ ਵਿੱਚ ਵਰਲਡ ਟੂਰਨਾਮੈਂਟ ਹੋ ਰਿਹਾ ਹੈ, ਫਿਰ ਉਸ ਤੋਂ ਬਾਅਦ US open national ਆ ਰਿਹਾ USA ਦੇ ਵਿੱਚ, ਤੇ ਇਹੋ ਜਿਹੇ ਅਸੀਂ ਟੂਰਨਾਮੈਂਟਸ ਬੱਚਿਆਂ ਨੂੰ ਖਿਡਾ ਕੇ ਜੋ ਆਉਣ ਵਾਲਾ ਓਲੰਪਿਕ ਹੈ 2036 ਦੀ ਸਾਡੀ ਤਿਆਰੀ, ਅਸੀਂ ਹੁਣ ਤੋਂ ਹੀ ਵਿਜ਼ਨ ਲਿਆ ਹੈ ਕਿ 2036 ਦੇ ਓਲੰਪਿਕਸ ਦੇ ਵਿੱਚ ਅਸੀਂ ਬੱਚਿਆਂ ਨੂੰ ਓਲੰਪਿਕ ਦੇ ਵਿੱਚ ਸਿਲੈਕਸ਼ਨ ਕਰਾਣੀ ਹੈ ਤੇ ਬੱਚਿਆਂ ਨੂੰ ਭੇਜਣਾ ਹੈ। ਮੈਂ ਜਿਹੜੇ ਹੋਰ ਪੇਰੈਂਟਸ ਨੇ, ਬੱਚਿਆਂ ਨੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਵੀ ਮੈਂ ਇਹ ਨਹੀਂ ਕਹਿੰਦਾ ਤੁਸੀਂ ਕਰੋ ਹੀ ਕਰੋ, ਇੱਕ ਵਾਰੀ ਤੁਸੀਂ ਸਾਡੇ ਕੋਲ ਡੈਮੋ ਕਲਾਸਿਸ ਲਾਓ। ਅਸੀਂ ਪੇਰੈਂਟਸ ਲਈ ਇੱਕ ਅਲੱਗ ਤੋਂ ਅਰੇਂਜਮੈਂਟ ਕੀਤੀ ਹੈ ਕਿ ਪੇਰੈਂਟਸ ਅਕੈਡਮੀ ਦੇ ਅੰਦਰ ਬੈਠ ਕੇ ਆਪ ਦੇਖ ਸਕਦੇ ਨੇ ਕਿ ਸਾਡੇ ਬੱਚੇ ਦੇ ਵਿੱਚ ਕੀ ਡਿਵੈਲਪਮੈਂਟ ਆ ਰਹੀ ਹੈ, ਕਿਹੋ ਜਿਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਕੀ ਸਿੱਖਿਆ ਦਿੱਤੀ ਜਾਂਦੀ ਹੈ ਤੇ ਬੱਚੇ ਆਉਣ ਤੇ
ਮੈਂ ਇੱਕ ਲਾਸਟ ਸਵਾਲ ਤੇ ਆ ਜਾਨਾ।
ਜੀ।
ਹਰ ਇੱਕ ਚੀਜ਼ ਨੂੰ ਚਲਾਉਣ ਦੇ ਲਈ ਇੱਕ ਸਾਰਥੀ ਹੁੰਦਾ।
ਜੀ ਬਿਲਕੁਲ।
ਜੇਕਰ ਆਪਣੇ ਤੁਸੀਂ ਸਾਰਥੀ ਦੀ ਗੱਲ ਕਰੋ, ਉਹ ਕਿਹੜਾ ਸ਼ਖਸ ਆ ਜਿਹੜਾ ਕਿ ਇਹ ਸਾਰੇ ਨੂੰ ਚੀਜ਼ ਨੂੰ ਦਿਮਾਗ ਦੇ ਵਿੱਚ ਲੈ ਕੇ ਅੱਗੇ ਵਧਦਾ ਪਿਆ?
ਠੀਕ ਹੈ ਸਰ, ਇਹ ਸਾਡੀ ਸਾਰੀ ਇੱਕ ਟੀਮ ਹੈ, ਮੇਜਰ ਸਰੀਨ ਕਰਾਟੇ ਡਿਵੈਲਪਮੈਂਟ ਸੁਸਾਇਟੀ ਦੇ ਨਾਮ ਤੇ ਅਸੀਂ ਇੱਕ ਸੁਸਾਇਟੀ ਬਣਾਈ ਹੋਈ ਹੈ ਜੋ ਕਿ ਸਾਰੇ ਬੱਚਿਆਂ ਲਈ ਜੋ ਕਿ ਐਥਲੀਟਸ ਨੇ, ਜੋ ਕਿ ਮਤਲਬ ਪਿੱਛੇ ਬੈਕਗ੍ਰਾਉਂਡ ਤੋਂ ਆ ਰਹੇ ਨੇ, ਅਸੀਂ ਉਹਨਾਂ ਨੂੰ ਅਪਲਿਫਟ ਕਰਨਾ ਹੈ। ਸਾਡੇ ਟੀਮ ਦੇ ਵਿੱਚ ਪ੍ਰਸ਼ਾਂਤ ਸਰੀਨ ਨੇ, ਰਵੀ ਨਾਗਵੰਸ਼ੀ, ਪੁਸ਼ਵਿੰਦਰ, ਅਸੀਂ ਤੇ ਹੋਰ ਸਾਰੇ ਮੈਂਬਰਸ ਨੇ ਜੋ ਕਿ ਸਿਰਫ ਬੱਚਿਆਂ ਦੀ ਬੈਟਰਮੈਂਟ ਲਈ ਸੋਚ ਰਹੇ, ਨਾ ਕਿ ਸਿਰਫ ਕਰਾਟੇ ਲਈ, ਹੋਰ ਵੀ ਜਿਹੜੇ ਗੇਮਸ ਨੇ, ਚਾਹੇ ਉਹਨਾਂ ਦੀ ਸਟੱਡੀਜ਼ ਹੈ, ਅਸੀਂ ਸਾਰੇ ਪਲੇਟਫਾਰਮ ਤੇ ਸੋਚ ਰਹੇ ਹਾਂ ਕਿ ਅਸੀਂ ਬੱਚਿਆਂ ਨੂੰ, ਆਪਣੇ ਏਰੀਏ ਦੇ ਬੱਚਿਆਂ ਨੂੰ ਅਪਲਿਫਟ ਕਰੀਏ। ਪੈਨ ਇੰਡੀਆ ਸਾਡਾ ਐਫੀਲੀਏਸ਼ਨ ਚੱਲ ਰਿਹਾ warrior journey karate federation of India ਦੀ। ਜਗ੍ਹਾ ਜਗ੍ਹਾ ਤੋਂ ਅਸੀਂ ਕੋਸ਼ਿਸ਼ ਇਹੀ ਹੈ ਕਿ ਬੱਚੇ ਜਿਹੜੇ ਕਰਨ ਵਾਲੇ ਨੇ ਉਹਨਾਂ ਨੂੰ ਅਪਲਿਫਟ ਕਰਕੇ ਬਾਹਰ ਕੱਢੀਏ ਤੇ ਸਾਡੀ ਸਾਰੀ ਟੀਮ ਵਰਕ ਲੱਗੀ ਹੋਈ ਹੈ ਇਸ ਦੇ ਵਿੱਚ।
ਸੋ ਇਹ ਇਸ ਕਰਕੇ ਅੱਜ ਤੁਹਾਡੇ ਤੱਕ ਪਹੁੰਚਾਉਣ ਦੀ ਬਹੁਤ ਖਾਸ ਜਿਹੜੀ ਇਹ ਕੋਸ਼ਿਸ਼ ਪਿੱਛੇ ਚੱਲਦੀ ਪਈ ਹੈ, ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕਹਿੰਦੇ ਆ ਕਿ ਜ਼ਮਾਨਾ ਖਰਾਬ ਹੈ, ਪਰ ਜ਼ਮਾਨੇ ਦੇ ਵਿੱਚ ਅਸੀਂ ਕਿਵੇਂ ਆਪਣੇ ਆਪ ਨੂੰ ਬੁਲੰਦ ਕਰਨਾ, ਤਾਂ ਬਹੁਤਾ ਸੋਚਣ ਦੀ ਲੋੜ ਨਹੀਂ ਹੁੰਦੀ। ਹਲਕੇ ਹਲਕੇ ਸਟੈਪ ਜਦੋਂ ਅਸੀਂ ਲੈਣ ਲੱਗ ਜਾਂਦੇ ਹਾਂ ਤਾਂ ਬੁਲੰਦੀਆਂ ਤੱਕ ਰੱਬ ਆਪਣੇ ਆਪ ਲੈ ਜਾਂਦਾ ਆ। ਉਹ ਕਹਿੰਦੇ ਆ ਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਸੋ ਇਸ ਕਰਾਟੇ ਨੂੰ ਲੈ ਕੇ ਜਾਂ ਕੋਈ ਵੀ ਅਜਿਹੀ ਗੇਮ ਹੈ, ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਉਹਨਾਂ ਮੋਬਾਈਲਾਂ ਦੀਆਂ ਰੀਲਾਂ ਚੋਂ ਬਾਹਰ ਕੱਢੋ ਤੇ ਜਦੋਂ ਉਹ ਨਾਰਮਲ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਮਿਹਨਤ ਕਰਨਗੇ ਤਾਂ ਉਹ ਤੇ ਤੁਹਾਡੇ ਮਨ ਨੂੰ ਵੀ ਸਕੂਨ ਪਹੁੰਚੇਗਾ। ਬਹੁਤ ਬਹੁਤ ਧੰਨਵਾਦ।